ਆਏ ਦਿਨ Punjab ਪੁਲਿਸ ਦੇ ਮੁਲਾਜ਼ਮਾਂ ਦੇ ਨਏ-ਨਏ ਕਾਰਨਾਮੇ ਅਤੇ ਆਰੋਪਾਂ ਦੇ ਵਿੱਚ ਘਿਰਨ ਦੇ ਕਾਰਨ ਪੁਲਿਸ ਵਿਭਾਗ ਸ਼ਰਮਸਾਰ ਹੁੰਦਾ ਨਜ਼ਰ ਆਉਂਦਾ ਹੈ। ਅਜਿਹਾ ਇੱਕ ਮਾਮਲਾ ਕੱਲ੍ਹ ਰਾਤ ਜਲੰਧਰ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਇੱਕ ਮੋਬਾਈਲ ਸ਼ਾਪ ਦੇ ਵਿੱਚ ਸਿਵਲ ਡਰੈਸ ਦੇ ਵਿੱਚ ਆਏ ਪੁਲਿਸ ਮੁਲਾਜ਼ਮ ਦੇ ਉੱਪਰ ਮੋਬਾਈਲ ਸ਼ਾਪ ਵਾਲੇ ਨੇ ਰੁਪਏ ਮੰਗਣ ਦੇ ਆਰੋਪ ਲਗਾਏ। ਮੋਬਾਈਲ ਸ਼ਾਪ ਵਾਲੇ ਨੇ ਕਿਹਾ ਕਿ ਉਕਤ ਮੁਲਾਜ਼ਮ ਨੇ ਚੋਰੀ ਦੇ ਮੋਬਾਈਲ ਵੇਚਣ ਦੇ ਝੂਠੇ ਆਰੋਪ ਉਸ ਤੇ ਲਗਾਉਣੇ ਸ਼ੁਰੂ ਕਰ ਦਿੱਤੇ ਅਤੇ ਪੈਸਿਆਂ ਦੀ ਮੰਗ ਕਰਨ ਲੱਗਾ, ਜਿਸ ਦੀ ਸੂਚਨਾ ਉਸਨੇ ਪੁਲਿਸ ਕੰਟਰੋਲ ਰੂਮ ਨੂੰ ਦੇ ਦਿੱਤੀ ਅਤੇ ਮੌਕੇ ਤੇ ਪਹੁੰਚੇ ਪੀਸੀਆਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜਾਂਚ ਸ਼ੁਰੂ ਕੀਤੀ ਗਈ।
ਕੀ ਨਾਮ ਹੈ?
ਮੇਰਾ ਵਿੱਕੀ ਸਰ, ਵਿੱਕੀ ਵਿਸ਼ਵਕਰਮਾ।
ਕੀ ਪੂਰਾ ਮੈਟਰ ਹੋਇਆ ਹੈ?
ਸਰ, ਮੈਂ ਤੇ ਮੇਰੇ ਫਰੈਂਡ ਇੱਥੇ ਬੈਠੇ ਸੀਗੇ, ਆਪਾਂ ਨੋਰਮਲ ਗੱਲਾਂ ਕਰਦੇ ਹੋਏ ਸੀ। ਭਾਜੀ ਮੇਰੇ ਤੋਂ ਆਏ, ਕਹਿੰਦਾ ਭਾਜੀ ਕੋਈ ਸੈਕਿੰਡ ਹੈਂਡ ਫੋਨ ਹੈਗਾ? ਮੈਂ ਦਿਖਾਤਾ, ਭਾਜੀ ਮੇਰੇ ਕੋਲ ਵੀਵੋ ਦਾ ਫੋਨ ਹੈਗਾ, ਆਹ ਦੇਖੋ। ਕਹਿੰਦੇ ਭਾਜੀ ਮਹਿੰਗਾ ਆਇਆ। ਮੈਂ ਕਿਹਾ ਚੱਲ ਠੀਕ ਹੈ। ਮੈਂ ਫੋਨ ਅੰਦਰ ਰੱਖ ਲਿਆ। ਮੁੜ ਕੇ ਉਹਨਾਂ ਨੇ ਮੈਨੂੰ ਕਾਊਂਟਰ ਦੇ ਅੱਗੇ ਬੁਲਾਇਆ, ਕਹਿੰਦੇ ਭਾਜੀ ਇੱਕ ਗੱਲ ਕਰਨੀ ਹੈ। ਮੈਂ ਆ ਗਿਆ। ਉਹਨਾਂ ਨੇ ਆਪਣਾ ਪੁਲਿਸ ਦਾ I card ਦਿਖਾਇਆ, ਕਹਿੰਦੇ ਭਾਈ ਆਪਾਂ ਪੁਲਿਸ ਵਾਲੇ ਆ। ਮੈਂ ਕਿਹਾ ਅੱਛਾ ਭਾਜੀ। ਫਿਰ ਕਹਿੰਦੇ ਤੂੰ ਚੋਰੀ ਦਾ ਫੋਨ ਖਰੀਦਦਾ? ਮੈਂ ਕਿਹਾ ਨਹੀਂ ਭਾਜੀ, ਮੈਂ ਜੈਨੂਅਨ ਫੋਨ ਖਰੀਦਦਾ। ਕਹਿੰਦੇ ਜੇਕਰ ਡੱਬਾ ਬਿੱਲ ਨਾ ਹੋਵੇ ਕੀ ਕਰਦਾ? ਮੈਂ ਕਿਹਾ ਬਕਾਇਦਾ ਭਾਜੀ ਮੈਂ ID ਰਹਿੰਦਾ ਉਹਦੀ, ਆਧਾਰ ਕਾਰਡ, ਠੀਕ ਹੈ, ਵੈਰੀਫਿਕੇਸ਼ਨ ਬੰਦਾ ਦੇਖਦਾ ਕਿ ਜੈਨੂਅਨ ਹੈ ਕਿ ਨਹੀਂ, ਫੇਰ ਹੀ ਖਰੀਦਦੇ। ਕਹਿੰਦੇ ਚਲੋ ਠੀਕ ਹੈ। ਫਿਰ ਕਹਿੰਦੇ ਭਾਜੀ ਇਹ ਬੰਦਾ ਹੈਗਾ ਚੋਰੀ, ਇਹਨੇ ਬੰਦੇ ਨੇ ਚੋਰੀ ਦਾ ਫੋਨ ਵੇਚਿਆ ਹੈ। ਮੈਂ ਕਿਹਾ ਭਾਜੀ ਤੁਹਾਡੇ ਕੋਲ FIR ਹੋਣੀ, ਤੁਸੀਂ FIR ਦਿਖਾਓ ਮੈਨੂੰ। ਭਾਈ ਕਹਿੰਦੇ ਨਹੀਂ, FIR ਨਹੀਂ ਹੈਗੀ ਆਪਣੇ ਕੋਲ, ਤੂੰ ਜਾਂ ਤਾਂ ਤੂੰ ਫਿਰ ਕਹਿੰਦੇ 10,000 ਦੇ, ਆਪਾਂ ਤੈਨੂੰ ਇੱਥੇ ਰਫਾ ਦਫਾ ਕਰ ਦਿੰਦੇ, ਨਾਲ ਬੋਤਲ ਦੇ ਦੇ। ਮੈਂ ਕਿਹਾ ਭਾਈ ਮੇਰੇ ਕੋਲ ਪੈਸਾ ਹੈ ਨਹੀਂ। ਉਨੀ ਦੇਰ ਮੈਨੂੰ ਪਤਾ ਲੱਗ ਗਿਆ ਕਿ ਯਾਰ ਭਾਜੀ ਦੇਖ ਕੇ ਪਤਾ ਲੱਗ ਜਾਂਦਾ ਪੁਲਿਸ ਹੈ ਕਿ ਨਹੀਂ। ਮੈਂ ਆਪਣੇ ਜੀਜਾ ਜੀ ਨੂੰ ਸੱਦਿਆ, ਜੀਜਾ ਜੀ ਨੇ ਪ੍ਰੈਸ ਵੀ ਬੁਲਾਈ। ਫਿਰ ਵਿੱਚ ਇਹ ਕਹਿੰਦੇ ਵੇ ਚੱਲ, ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਮੈਂ ਪ੍ਰੈਸ ਨੂੰ ਬੁਲਾਇਆ, ਇਹ ਫਿਰ ਕਾਹਲੀ ਪਾਉਣ ਲੱਗ ਗਏ। ਕਹਿੰਦੇ ਮੈਨੂੰ 1000 ਰੁਪਏ ਦੇ ਦੇ।
ਯਾਰ ਇੱਕ ਮਿੰਟ ਯਾਰ।
ਮੈਨੂੰ 1000 ਰੁਪਏ ਦੇ ਦੇ, ਨਾਲ ਦਾਰੂ ਦੀ ਬੋਤਲ ਦੇ ਦੇ, ਆਪਾਂ ਰਫਾ ਦਫਾ ਕਰ।
ਇੱਕ ਮਿੰਟ, ਫੇਰ ਕੀ ਹੋਇਆ?
ਫੇਰ ਭਾਜੀ ਕਹਿੰਦੇ ਚੱਲ ਰਫਾ ਦਫਾ ਇੱਥੇ ਹੀ ਕਰ ਦਿੰਦੇ ਹਾਂ, ਕਿਸੇ ਨੂੰ ਨਾ ਬੁਲਾ, ਮੈਨੂੰ 1000 ਰੁਪਏ ਦੇ ਦੇ, ਨਾਲ ਨਾਲ ਇੱਕ ਬੋਤਲ ਦੇ ਦੇ।
ਹੂੰ
ਤੇ ਮੇਰੇ ਫਰੈਂਡ ਨੂੰ ਕਿਹਾ ਕੰਨ ਤੇ ਕਿ ਤੇਰਾ ਦੋਸਤ ਹੈ, ਅੰਦਰ ਰਗੜਿਆ ਜਾਊਗਾ, ਇਹਦਾ ਰਫਾ ਦਫਾ ਕਰਾ ਦਿੰਦੇ ਹਾਂ ਆਪਾਂ।
ਹੂੰ ਹੂੰ ਹੂੰ
ਇਹ ਗੱਲ ਕਹਿ ਕੇ ਇਹ ਫਿਰ ਮੈਂ ਉਨੀ ਦੇਰ ਨੂੰ ਪ੍ਰੈਸ ਨੂੰ ਬੁਲਾ ਲਿਆ ਤੇ ਪ੍ਰੈਸ ਆ ਗਈ ਤੇ ਪੁਲਿਸ ਵੀ ਆ ਗਈ।
ਇਹਨਾਂ ਕੋਲੋਂ ਕੁਝ ਮਿਲਿਆ ਵੀ ਹੈਗਾ ਆ?
ਨਹੀਂ ਭਾਈ, ਮਿਲਿਆ ਕੁਛ ਨਹੀਂ ਹੈਗਾ।
ਆਇਡੈਂਟੀ ਕਾਰਡ ਵਗੈਰਾ ਪੁਲਿਸ?
ਆਇਡੈਂਟੀ ਕਾਰਡ ਮਿਲਿਆ ਭਾਜੀ, ਪੁਲਿਸ ਭਾਜੀ ਕੋਲ ਹੈਗਾ ਹੈ।
ਤੇ ਕਿੱਥੇ ਦਾ ਦੱਸਿਆ ਸੀ ਇਹਨਾਂ ਦੀ ਡਿਊਟੀ ਕਿੱਥੇ?
ਇਹ ਕਹਿੰਦੇ ਮੈਂ ਹੈਗਾ ਕਰਤਾਰਪੁਰ ਦਾ ਰਹਿਣ ਵਾਲਾ, ਫਿਰ ਕਦੀ ਕਹਿੰਦੇ ਮੈਂ ਸਿਵਲ ਲਾਈਨ 'ਚ ਆ, ਕਦੀ ਸਭ ਤੋਂ ਪਹਿਲਾਂ ਇਹਨਾਂ ਨੇ ਕਿਹਾ ਮੈਂ ਮਕਸੂਦਾ ਥਾਣੇ ਤੋਂ ਆਇਆ।
ਉੱਥੇ ਹੀ ਮੋਬਾਈਲ ਸ਼ਾਪ ਦੇ ਉੱਪਰ ਜਦ ਪੁਲਿਸ ਮੁਲਾਜ਼ਮ ਰਜਿੰਦਰ ਕੁਮਾਰ ਤੋਂ ਪੁੱਛਿਆ ਗਿਆ ਤਾਂ ਉਸਨੇ ਆਰੋਪ ਲਗਾਇਆ ਕਿ ਇਸ ਦੁਕਾਨ ਦੇ ਉੱਪਰ ਚੋਰੀ ਦੇ ਮੋਬਾਈਲ ਵੇਚੇ ਗਏ ਨੇ। ਉਹ ਤਾਂ ਇਨਸਾਨੀਅਤ ਦੇ ਤੌਰ ਤੇ ਮੋਬਾਈਲ ਸ਼ਾਪ ਤੇ ਮਾਲਕ ਦੇ ਨਾਲ ਗੱਲਬਾਤ ਕਰਨ ਦੇ ਲਈ ਆਇਆ ਸੀ, ਜਦਕਿ ਜਦੋਂ ਉਸ ਨੂੰ ਪੁੱਛਿਆ ਗਿਆ ਕਿ ਕੀ ਉਹਨਾਂ ਦੀ ਸਪੈਸ਼ਲ ਡਿਊਟੀ ਲੱਗੀ ਹੈ ਤਾਂ ਉਹਨਾਂ ਨੇ ਕਿਹਾ ਕਿ ਉਹ ਤਾਂ ਸਿਰਫ ਚੋਰੀ ਦੇ ਹੋਏ ਫੋਨਾਂ ਦੀ ਜਾਂਚ ਕਰਨ ਲਈ ਆਏ ਸਨ।
ਕੀ ਨਾਮ ਬ੍ਰਦਰ?
ਹਾਂਜੀ ਭਾਜੀ, ਮੇਰਾ ਨਾਮ ਰਜਿੰਦਰ ਹੈ ਜੀ।
ਕੀ ਕਰਨ ਆਏ ਸੀ ਦੁਕਾਨ ਤੇ?
ਭਾਜੀ, ਫੋਨ ਚੋਰੀ ਦੇ ਇੱਥੇ ਵੇਚੇ ਗਏ ਆ। ਮੈਂ ਸਿਰਫ ਇੱਕ ਇਹਨੂੰ ਇਨਸਾਨੀਅਤ ਨਾਤੇ ਪੁੱਛਿਆ, ਮੈਂ ਕਿਹਾ ਵੀਰ ਤੂੰ ਫੋਨ ਆ ਤੂੰ ਖਰੀਦੇ ਆ? ਭਾਜੀ ਇਹ ਬੰਦਾ ਮੰਨ ਗਿਆ ਵੀ ਮੈਂ ਫੋਨ ਲਏ ਆ। ਮੈਂ ਕਿਹਾ ਤੂੰ ਕੋਈ ਡੱਬਾ ਬਿੱਲ ਕੋਈ ਲਿਆ? ਕਹਿੰਦਾ ਭਾਜੀ ਮੈਂ ਆਧਾਰ ਕਾਰਡ ਲਿਆ ਬੰਦੇ ਦਾ।
ਜਦੋਂ ਭਾਜੀ ਨੂੰ ਪੁੱਛਿਆ, ਇਹਨੇ ਭਾਜੀ ਆਧਾਰ ਕਾਰਡ ਦਿਖਾਇਆ, ਮੈਂ ਭਾਜੀ ਉਹਦਾ ਨੋਟ ਕੀਤਾ ਤੇ ਇਹਨਾਂ ਨੇ ਭਾਜੀ ਉਹ ਵੀ ਮੇਰੇ ਕੋਲ ਲੈ ਲਿਆ ਜੀ। ਫਿਰ
ਤੁਹਾਡੀ ਕੋਈ ਡਿਊਟੀ ਵਗੈਰਾ ਲਗਾਈ ਗਈ ਸੀ ਕਿ ਖੁਦ ਹੀ ਕੋਈ ਸਪੈਸ਼ਲ ਚੈਕਿੰਗ ਸੀ, ਕੀ ਸੀ?
ਭਾਜੀ ਕੋਈ ਨਹੀਂ ਭਾਜੀ, ਕੋਈ ਡਿਊਟੀ ਨਹੀਂ। ਮੈਂ ਸਿਰਫ ਇੱਥੋਂ ਇਨਸਾਨੀਅਤ ਨਾਤੇ ਪੁੱਛਣ ਆਇਆ, ਪਹਿਲਾਂ ਫੋਨ ਵੈਰੀਫਾਈ ਕਰਨ ਵਾਸਤੇ ਆਇਆ ਵੀ ਫੋਨ ਇਸ ਦੁਕਾਨ ਤੇ ਦਿੱਤੇ ਗਏ ਆ। ਪਹਿਲਾਂ ਭਾਜੀ ਮੈਂ ਭੁਲੇਖੇ ਨਾਲ ਕਿਸੇ ਹੋਰ ਦੁਕਾਨ ਤੇ ਚਲਾ ਗਿਆ ਸੀ ਤੇ ਮੈਂ ਫਿਰ ਇਹਨੂੰ ਪੁੱਛਿਆ ਜੀ, ਇਹ ਬੰਦਾ ਮੰਨ ਗਿਆ ਜੀ ਫੋਨ ਲਏ ਜੀ।
ਭਾਈ ਭਾਈ ਤੋਂ ਇਹ ਵੀ ਪੁੱਛਿਓ ਨਾ।
ਉੱਥੇ ਪੀਸੀਆਰ ਪੁਲਿਸ ਦੇ ਏਐਸਆਈ ਚਰਨਜੀਤ ਸਿੰਘ ਨੇ ਕਿਹਾ ਕਿ ਕੰਟਰੋਲ ਰੂਮ ਦੇ ਵਿੱਚ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਪੁਲਿਸ ਮੁਲਾਜ਼ਮ ਨੂੰ ਦੁਕਾਨਦਾਰ ਨੇ ਫੜ ਕੇ ਰੱਖਿਆ ਹੋਇਆ, ਤਾਂ ਉਹ ਮੌਕੇ ਤੇ ਪਹੁੰਚੇ ਅਤੇ ਦੁਕਾਨਦਾਰ ਦੇ ਨਾਲ ਗੱਲਬਾਤ ਕੀਤੀ ਅਤੇ ਜਾਂਚ ਸ਼ੁਰੂ ਕਰ ਦਿੱਤੀ।
ਦੇਖੋ ਜੀ, ਕੰਟਰੋਲ ਤੋਂ ਫੋਨ ਆਇਆ ਸਾਨੂੰ ਵੀ ਇੱਥੇ ਮੁਲਾਜ਼ਮ ਇੱਕ ਫੜਿਆ ਹੋਇਆ, ਠੀਕ ਹੈ, ਦੁਕਾਨਦਾਰ ਨੇ। ਅਸੀਂ ਇੱਥੇ ਪਹੁੰਚੇ ਹਾਂ। ਪਹੁੰਚਣ ਤੋਂ ਬਾਅਦ ਇਹ ਦੁਕਾਨਦਾਰ ਕਹਿ ਰਿਹਾ ਕਿ ਮੇਰੇ ਕੋਲ ਇਹ 10,000 ਮੰਗਦਾ ਸੀ, ਕਦੀ 1000 ਕਹਿ ਦਿੰਦਾ ਆ, ਠੀਕ ਹੈ। ਮੋਬਾਈਲਾਂ ਦੇ ਵਿੱਚ ਮੋਬਾਈਲ ਨੂੰ ਗੁਆਚੇ ਸੀ, ਉਹ ਪਤਾ ਕਰਨ ਆਇਆ ਸੀ ਉਹਦੇ ਤੋਂ। ਇਹ ਮੰਨ ਵੀ ਗਿਆ, ਕਹਿੰਦੇ ਵੀ ਮੋਬਾਈਲ ਮੇਰੇ ਕੋਲ ਹੀ ਸੀਗੇ, ਠੀਕ ਹੈ ਜੀ।
ਤੇ ਤੁਹਾਡੇ ਵੱਲੋਂ ਹੁਣ
ਬਾਕੀ ਡਿਊਟੀ ਜਾਊਗੀ।
ਕਿਹਨਾਂ ਨੂੰ ਬੁਲਾਇਆ ਤੁਸੀਂ ਹੁਣ?
ਡਿਊਟੀ ਅਫਸਰ ਕੁਲਵੰਤ ਸਿੰਘ ਨੂੰ।
ਅੱਛਾ, ਤੇ ਕਾਫੀ ਟਾਈਮ ਹੋ ਗਿਆ, ਪੁਲਿਸ ਆ ਨਹੀਂ ਰਹੀ ਹੈਗੀ।
ਹਾਂਜੀ। ਵੀਰੇ, ਮੈਂ ਤੇ ਉਹ ਪਾਰਟੀ ਕੋਈ ਅਟੈਂਡ ਕਰਨ ਡਿਆ ਸੀ, ਥਾਣੇ ਦੇ ਵਿੱਚ ਬੈਠੇ ਸੀ।
ਤੇ ਮੁਲਾਜ਼ਮ ਇਹ ਵਾਕਈ ਪੁਲਿਸ ਮੁਲਾਜ਼ਮ ਹੈ?
ਤੇ ਬਾਕੀ ਸਰ ਆਪਣੇ ਦੋ ਹੀ ਮੁਲਾਜ਼ਮ ਹੁੰਦੇ ਆ, ਦੋ ਜਾਂ ਤਿੰਨ ਹੁੰਦੇ ਆ ਡਿਊਟੀ ਅਫਸਰ ਦੇ ਨਾਲ, ਠੀਕ ਹੈ ਨਾ। ਉਹ ਕੋਈ ਪਾਰਟੀ
ਨਹੀਂ, ਆਇਡੈਂਟੀ ਕਾਰਡ ਤੁਸੀਂ ਦਿਖਾਇਆ ਹੈ, ਇਹਦਾ ਵੈਰੀਫਾਈ ਜਿਹੜਾ ਕੀਤਾ ਗਿਆ ਹੈ?
ਵੈਰੀਫਾਈ ਕਰਨਾ ਜੀ, ਡਿਊਟੀ ਅਫਸਰ ਕਰੇਗਾ, ਉਹ ਰਿਪੋਰਟ ਦੇਊਗਾ।
ਇਹ ਜਿਹੜਾ ਵਿਅਕਤੀ ਹੈਗਾ ਆ, ਪੁਲਿਸ ਮੁਲਾਜ਼ਮ ਦੱਸ ਰਿਹਾ, ਇਹ ਕਿੱਥੇ ਇਹਦੀ ਡਿਊਟੀ ਹੈ ਜਾਂ ਕਿੱਥੇ ਇਹਨੇ ਦੱਸਿਆ ਸੀਗਾ?
ਜੀ ਸਰ, ਇਹ ਦੱਸਿਆ ਕਿ ਮੈਂ ਪੁਲਿਸ ਲਾਈਨ ਦੇ ਵਿੱਚ ਹਾਂ ਤੇ ਆਪਣੇ ਦਿਹਾਤੀ ਦਾ ਮੇਰੇ ਕੋਲ ਨੰਬਰ ਆ 1522, ਠੀਕ ਆ।
ਹਾਂ ਹਾਂ,
ਬਾਕੀ ਵੈਰੀਫਾਈ ਕਰਕੇ ਆਪਾਂ
ਤੇ ਹੁਣ ਤੁਸੀਂ ਰਾਉਂਡ ਅਪ ਕਰਕੇ ਨਾਲ ਲੈ ਕੇ ਜਾਓਗੇ?
ਸਰ ਲੈਣ ਲੈ ਕੇ ਜਾ ਚੱਲੇ ਸੀ, ਇਹ ਜਾਣ ਹੀ ਦਿੰਦੇ, ਕਹਿੰਦੇ ਡਿਊਟੀ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।